ਪਰ ਉਹਨਾਂ ਸਮਿਆਂ ਵਿੱਚ ਅੱਜ ਦੀ ਤਰ੍ਹਾਂ ਇਸਤਰੀਆਂ ਨੂੰ ਬਰਾਤ ਵਿੱਚ ਲੈ ਕੇ ਜਾਣ ਦਾ ਰਿਵਾਜ ਨਹੀਂ ਸੀ। ਜਿਵੇਂ ਅੱਜ ਬਰਾਤ ਵਿੱਚ ਲੈ ਕੇ ਜਾਂਦੇ ਆ ਨਾ, ਉਦੋਂ ਕੇਵਲ ਮਰਦਾਂ ਦੀ ਬਰਾਤ ਜਾਂਦੀ ਸੀ ਤੇ ਮਾਤਾ ਗੰਗਾ ਜੀ ਆਪਣੇ ਨਾਲ ਦੀਆਂ ਇਸਤਰੀਆਂ ਨੂੰ ਲੈ ਕੇ ਆਪਣੇ ਘਰ ਵਾਪਸ ਆ ਗਏ।
ਨਿਜ ਸਦਨ ਪਰਵੇਸ਼ਤ ਰੁਚਰ ਗਾਏ।
ਤੇ ਮਾਤਾ ਗੰਗਾ ਜੀ ਦੇ ਸਮੇਤ ਜਿੰਨੀਆਂ ਵੀ ਬੀਬੀਆਂ ਘਰ ਵਿੱਚ ਸਨ, ਉਹ ਵੀ ਬੜੇ ਖੁਸ਼ੀ ਦੇ ਗੀਤ ਗਾਉਂਦੀਆਂ ਸੀ,
ਸੁਖ ਚਾਹਤ ਪੁੱਤਰ ਮਹਿ ਅਧਿਕ ਪਿਆਰਾ।
ਕਿਉਂਕਿ ਮਾਤਾ ਗੰਗਾ ਜੀ ਦਾ ਆਪਣੇ ਇਕਲੌਤੇ ਪੁੱਤਰ ਦੇ ਨਾਲ ਬੜਾ ਪਿਆਰ ਸੀ।
ਵਿਛਰਿਆ ਸੋ ਪ੍ਰਥਮ ਜਿਸ ਨਿਤ ਨਿਹਾਰਾ।
ਕਹਿੰਦੇ ਮਾਤਾ ਗੰਗਾ ਜੀ ਜਿਸ ਪਿਆਰੇ ਪੁੱਤਰ ਨੂੰ, ਨਿਹਾਰਨ ਦਾ ਅਰਥ ਹੁੰਦਾ ਵੇਖਣਾ, ਸਦੀ ਪਿਆਰ ਦੇ ਨਾਲ ਵੇਖਦੇ ਸੀ ਨਾ, ਪਰ ਅੱਜ ਉਹ ਪੁੱਤਰ ਦਾ ਥੋੜੇ ਸਮੇਂ ਲਈ ਵਿਛੋੜਾ ਪਿਆ ਹੈ। ਭਾਵ ਮਾਤਾ ਗੰਗਾ ਜੀ ਤੋਂ ਦੂਰ ਹੋ ਕੇ ਹਰਗੋਬਿੰਦ ਸਾਹਿਬ ਜੀ ਵਿਆਹੁਣ ਗਏ ਨੇ।
ਸੁਤ ਸਹਿ ਸੁਨ ਖਾਪੈ ਪਿਖ ਫੇਰਾ।
ਪਰ ਮਾਤਾ ਗੰਗਾ ਜੀ ਵਾਰ-ਵਾਰ ਆਪਣੇ ਪੁੱਤਰ ਨੂੰ ਚੇਤੇ ਕਰਦੇ ਐ, ਆਪਣੇ ਮਨ ਹੀ ਮਨ ਵਿੱਚ ਇਹ ਗੱਲ ਕਹਿੰਦੇ ਆ, ਪੁੱਤਰ ਅੱਜ ਜਦੋਂ ਤੂੰ ਵਾਪਸ ਆਵੇਂਗਾ ਮੈਂ ਤੈਨੂੰ ਇਕੱਲੇ ਨੂੰ ਨਹੀਂ ਵੇਖਣਾ ਤੇ ਮੈਂ ਆਪਣੀ ਨੂੰਹ ਨੂੰ ਵੀ ਵੇਖਾਂਗੀ।
ਉਰ ਸਿਮਰ ਸਿਮਰ ਕੈ ਬੇਰ ਬੇਰਾ।
ਕਿਉਂਕਿ ਮਾਤਾ ਗੰਗਾ ਜੀ ਵਾਰ-ਵਾਰ ਆਪਣੇ ਪੁੱਤਰ ਨੂੰ ਚੇਤੇ ਕਰਦੇ ਐ ਕਿ ਮੇਰਾ ਪੁੱਤਰ ਬੜੀਆਂ ਖੁਸ਼ੀਆਂ ਲੈ ਕੇ ਘਰ ਆਵੇਗਾ।
ਦੋਹਰਾ। ਖਾਨ ਪਾਨ ਉਤਮ ਕਰਿਓ ਨਿਸਾ ਪਿਖੈ ਪਰ ਸੋਈ।
ਕਵੀ ਜੀ ਜ਼ਿਕਰ ਕਰਦੇ ਐ ਵੀ ਜਦੋਂ ਹਰਗੋਬਿੰਦ ਸਾਹਿਬ ਜੀ ਨੂੰ ਵਿਆਹੁਣ ਵਾਸਤੇ ਗਏ ਐ ਤਾਂ ਜਿਹੜਾ ਲੜਕੀ ਵਾਲਾ ਪਰਿਵਾਰ ਸੀ ਉਹਨਾਂ ਨੇ ਵੀ ਬੜਾ ਉੱਤਮ ਖਾਣ ਪੀਣ ਕੀਤਾ, ਕਿਉਂਕਿ ਗੁਰੂ ਕੇ ਵਿਆਹ ਦੇ ਵਿੱਚ ਅੱਜ ਦੀ ਤਰ੍ਹਾਂ ਨਸ਼ੇ ਪੱਤੇ ਤੇ ਚੱਲਣੇ ਨਹੀਂ ਸੀ। ਜੋ ਉਸ ਸਮੇਂ ਭੋਜਨ ਵਰਤਾਇਆ ਜਾਂਦਾ ਸੀ, ਜੋ ਵਸਤੂਆਂ ਮਠਿਆਈਆਂ ਆਦਿਕ ਬਣਾਈਆਂ ਜਾਂਦੀਆਂ ਸਨ, ਸਾਡੇ ਪੁਰਾਣੇ ਬਜ਼ੁਰਗ ਬੈਠੇ ਐ, ਇਹਨਾਂ ਨੂੰ ਪਤਾ ਵੀ ਉਹਨਾਂ ਸਮਿਆਂ ਵਿੱਚ ਅੱਜ ਅੱਜ ਵਰਗੇ ਪਕਵਾਨ ਨਹੀਂ ਸੀ ਹੁੰਦੇ, ਸੀਮਤ ਵਸਤੂਆਂ ਹੁੰਦੀਆਂ ਸਨ, ਉਹਨਾਂ ਨੂੰ ਵੀ ਬੜੇ ਪਿਆਰ ਦੇ ਨਾਲ ਖਾਂਦੇ ਸਨ। ਅੱਜ ਦੇ ਵਿਆਹ ਵਿੱਚ ਇੰਨੀਆਂ ਐਟਮਾਂ ਅਸੀਂ ਬਣਾ ਦਿੰਦੇ ਹਾਂ ਤੇ ਬੰਦਾ ਸੱਸੋ ਪੰਜ ਵਿੱਚ ਪੈ ਜਾਂਦਾ ਵੀ ਕੀ ਖਾਵਾਂ ਤੇ ਕੀ ਛੱਡਾਂ।
ਅੱਧੀਆਂ ਅਸੀਂ ਖਾਂਦੇ ਨਹੀਂ, ਅੱਧੀਆਂ ਅਸੀਂ ਪਲੇਟਾਂ ਵਿੱਚ ਰੱਖ ਦਿੰਦੇ ਹਾਂ, ਜਾਂ ਬਹੁਤੀਆਂ ਚੀਜ਼ਾਂ ਖਾ ਖਾ ਕੇ ਜਿਹਦਾ ਇੱਕ ਦੂਜੇ ਨਾਲ ਮੇਲ ਨਹੀਂ ਬਹਿੰਦਾ ਤੇ ਬੰਦਾ ਬਿਮਾਰ ਹੋ ਜਾਂਦਾ। ਉਦੋਂ ਸਾਦਾ ਭੋਜਨ ਘਰ ਦੇ ਵਿੱਚ ਲੱਡੂ ਤਿਆਰ ਕੀਤੇ ਜਾਂਦੇ ਸਨ। ਅੱਜ ਆਹ ਵੇਖੋ, ਜਿਹੜੇ ਲੱਡੂ ਅਸੀਂ ਦੁਕਾਨਾਂ ਤੋਂ ਖਰੀਦਦੇ ਹਾਂ, ਤੁਹਾਨੂੰ ਪਤਾ ਹੀ ਆ ਵੀ ਕਿੱਦਾਂ ਦੇ ਹੁੰਦੇ ਆ। ਕਿੰਨੀ ਸੰਗਤ ਹੈ ਜਿਹੜੀ ਭਾਵਨਾ ਦੇ ਨਾਲ Mastuana Sahib ਮਠਿਆਈ ਲੈ ਕੇ ਆਉਂਦੀ ਹੈ, ਪਰ ਅਗਲਾ ਤੇ ਪੈਸੇ ਪੂਰੇ ਦਿੰਦਾ, ਪਰ ਦੋ ਨੰਬਰ ਦੀ ਮਠਿਆਈ ਲੈ ਕੇ ਜਾਂਦੀ ਹੈ ਭਾਈ। ਸੋ ਇੱਧਰ ਵੀ ਸਾਨੂੰ ਗੌਰ ਕਰਨੀ ਚਾਹੀਦੀ ਹੈ। ਪੁਰਾਣਿਆਂ ਸਮਿਆਂ ਵਿੱਚ ਸ਼ੁੱਧ ਘਿਓ ਹੁੰਦਾ ਸੀ, ਸ਼ੁੱਧ ਵਸਤੂਆਂ ਤਿਆਰ ਹੁੰਦੀਆਂ ਸਨ ਤੇ ਲੋਕ ਖਾ ਖਾ ਕੇ ਖੁਸ਼ੀਆਂ ਮਾਣਦੇ ਸੀ। ਖੈਰ ਕਹਿੰਦੇ ਬੜਾ ਜਿਹੜਾ ਖਾਣ ਪੀਣ ਹੈ ਉਹ ਉੱਤਮ ਕੀਤਾ,
ਸ੍ਰੀ ਸਤਿਗੁਰ ਅਰਜਨ ਨਿਕਟ ਹਰ ਗੋਬਿੰਦ ਤਬ ਹੋਏ।
ਕਿਉਂਕਿ ਉਹਨਾਂ ਸਮਿਆਂ ਵਿੱਚ ਬਰਾਤਾਂ ਰਾਤ ਰਹੀਆਂ ਕਰਦੀਆਂ ਸੀ, ਕਿਉਂਕਿ ਸਫ਼ਰ ਲੰਮੇਰੇ ਹੁੰਦੇ ਸੀ, ਅੱਜ ਵਰਗੇ ਸਾਧਨ ਨਹੀਂ ਸਨ। ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਜੀ ਜਿੱਥੇ ਵਿਸਰਾਮ ਕਰਦੇ ਐ ਤੇ ਗੁਰੂ ਅਰਜਨ ਸਾਹਿਬ ਜੀ ਉਹਨਾਂ ਕੋਲ ਚਲੇ ਗਏ।
ਪਾਦੜੀ ਛੰਦ। ਜਬ ਰਹੇ ਜਾਮਨੀ ਆਨ ਜਾਮ।
ਕਹਿੰਦੇ ਜਦੋਂ ਰਾਤ ਦਾ ਇੱਕ ਪਹਿਰ ਲਹਿ ਗਿਆ, ਭਾਵ ਅੰਮ੍ਰਿਤ ਵੇਲਾ ਹੋਇਆ, ਤਾਂ ਗੁਰੂ ਅਰਜਨ ਸਾਹਿਬ ਜੀ ਉੱਠ ਕਰਕੇ ਇਸ਼ਨਾਨ ਕਰਦੇ ਐ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸ਼ਨਾਨ ਕੀਤਾ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ, ਗੁਰੂ ਕੀ ਬਾਣੀ ਨਾਲ ਜੁੜ ਗਏ, ਕਿਉਂਕਿ ਮਾਲਕ ਦੇ ਸ਼ੁਕਰਾਨੇ ਵਿੱਚ ਜੁੜੇ ਐ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਮੇਰੇ ਪੁੱਤਰ ਦਾ ਵਿਆਹ ਹੋਣਾ ਹੈ ਤੇ ਮਹਾਰਾਜ ਕਿਰਪਾ ਕਰਕੇ ਮੇਰੇ ਕਾਰਜਾਂ ਵਿੱਚ ਮੇਰੀ ਸਹਾਇਤਾ ਕਰਨ, ਮੈਨੂੰ ਮਾਫ ਕਰਿਓ। ਅੱਜ ਅਸੀਂ ਅੰਮ੍ਰਿਤ ਵੇਲੇ ਜਾਗਣਾ ਤੇ ਕੀ ਹੁੰਦਾ, ਕਿਉਂਕਿ ਅੱਜ ਤੇ ਲੋਕ ਸ਼ਰਾਬਾਂ ਨਾਲ ਡੱਕੇ ਹੁੰਦੇ, ਅੱਜ ਤੇ ਨਸ਼ਿਆਂ ਨਾਲ ਡੱਕੇ ਹੁੰਦੇ ਐ। ਖੈਰ ਗੁਰੂ ਅਰਜਨ ਸਾਹਿਬ ਜੀ ਅੰਮ੍ਰਿਤ ਵੇਲੇ ਜਾਗ ਕਰਕੇ ਅਕਾਲ ਪੁਰਖ ਦੇ ਸਿਮਰਨ ਵਿੱਚ ਜੁੜ ਗਏ।
ਸਿਮਰਨ ਲੱਗੇ ਸੋ ਕਰਤਾਰ ਨਾਮ।
ਕਹਿੰਦੇ ਗੁਰੂ ਅਰਜਨ ਸਾਹਿਬ ਜੀ ਕਰਤਾਰ ਦਾ, ਮਾਲਕ ਦਾ ਸਿਮਰਨ ਕਰਨ ਲੱਗੇ।
ਰਾਗੀ ਰਬਾਬ ਸੋ ਮਿਰਦੰਗ ਸੰਗਾ।
ਤੇ ਗੁਰੂ ਘਰ ਦੇ ਜਿਹੜੇ ਰਾਗੀ ਸਨ, ਗੁਰੂ ਘਰ ਦੇ ਜਿਹੜੇ ਰਬਾਬੀ ਸਨ, ਜਿਹੜੇ ਸਤੀ ਸੰਗਤਾਂ ਨੂੰ ਗੁਰਬਾਣੀ ਨਾਲ, ਗੁਰੂ ਦੇ ਸ਼ਬਦ ਨਾਲ ਜੋੜਦੇ ਸੀ, ਉਹਨਾਂ ਨੇ ਅੰਮ੍ਰਿਤ ਵੇਲੇ ਜਾਗ ਕਰਕੇ ਗੁਰਬਾਣੀ ਦਾ ਕੀਰਤਨ ਗਾਇਨ ਕੀਤਾ। ਪਰ ਜੇ ਅੱਜ ਆਪਾਂ ਕਿਸੇ ਨੂੰ ਕਹੀਏ ਭਾਈ ਤੁਹਾਡੇ ਪੁੱਤਰ ਦਾ ਵਿਆਹ ਹੈ, ਜੇ ਆਪਾਂ ਵਿਆਹ ਵਿੱਚ ਕੀਰਤਨ ਕਰਾ ਦਈਏ, ਕਹਿੰਦੇ ਕੀਰਤਨ ਤੇ ਮਰਗਤ ਦੇ ਸਮੇਂ ਕੀਤਾ ਜਾਂਦਾ, ਵਿਆਹ ਵਿੱਚ ਤੇ ਗਾਣੇ ਵੱਜਦੇ। ਇੱਦਾਂ ਹੀ ਹੈ ਨਾ, ਕੋਈ ਵਿਰਲਾ ਹੀ ਪਰਿਵਾਰ ਹੈ ਜਿਹੜਾ ਆਪਣੇ ਬੱਚਿਆਂ ਦੇ ਵਿਆਹ ਤੇ ਕੀਰਤਨ ਸਮਾਗਮ ਕਰਾਉਂਦਾ ਹੋਵੇਗਾ।
ਜਿਨ੍ਹਾਂ ਘਰਾਂ ਵਿੱਚ ਗੁਰਬਾਣੀ ਦਾ ਕੀਰਤਨ ਹੁੰਦਾ ਹੋਵੇਗਾ, ਨਹੀਂ ਤੇ ਤੁਹਾਨੂੰ ਪਤਾ ਹੀ ਹੈ ਨਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਭੋਗ ਤੇ ਤਿੰਨ ਚਾਰ ਦਿਨ ਪਹਿਲਾਂ ਹੀ ਪਾ ਦਿੰਦੇ। ਕਿਉਂ? ਕਿਉਂਕਿ ਜੇ ਮਹਾਰਾਜ ਘਰ ਵਿੱਚ ਰਹਿਣਗੇ, ਆ ਜੋ ਕੁਝ ਅਸੀਂ ਕਰਨਾ ਉਹ ਕੀਤਾ ਨਹੀਂ ਜਾਣਾ। ਇੱਦਾਂ ਹੀ ਹੈ ਨਾ, ਜਦੋਂ ਸਹਿਜ ਪਾਠ ਦਾ ਭੋਗ ਪੈਂਦਾ। ਮੇਰਾ ਤੇ ਬੜਾ ਲੰਬਾ ਚੌੜਾ ਤਜਰਬਾ ਭਾਈ, ਮੈਂ ਤੇ ਬਚਪਨ ਤੋਂ ਲੈ ਕੇ ਇਸ ਖੇਤਰ ਵਿੱਚ ਵਿਚਰ ਰਿਹਾ। ਫਿਰ ਅੱਜ ਇੱਦਾਂ ਹੀ ਕਹਿੰਦੇ ਬਾਬਾ ਜੀ ਦੋ ਦਿਨ ਪਹਿਲੇ ਸਹਿਜ ਪਾਠ ਦਾ ਭੋਗ ਪਾ ਦਿਓ। ਕਿਉਂ? ਕਹਿੰਦੇ ਮਜਬੂਰੀ ਹੈ ਜੀ, ਰਿਸ਼ਤੇਦਾਰ ਆਉਣਗੇ, ਫਿਰ ਸ਼ਰਾਬ ਵੀ ਵਰਤਾਉਣੀ ਪੈਣੀ ਹੈ, ਮਾਸ ਵੀ ਵਰਤਾਉਣਾ ਪੈਣਾ। ਅਸਾਂ ਫਿਰ ਗੁਰੂ ਦੀ ਖੁਸ਼ੀ ਮਿਲ ਗਈ। ਜਿਸ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਘਰ ਵਿੱਚ ਕਰਾਇਆ ਸੀ ਤੇ ਮਹਾਰਾਜ ਨੇ ਤਾਂ ਇਹਨਾਂ ਚੀਜ਼ਾਂ ਤੋਂ ਸਾਨੂੰ ਵਰਜਿਆ ਸੀ, ਸ਼ਰਾਬ ਤੋਂ, ਮਾੜੇ ਨਸ਼ਿਆਂ ਤੋਂ, ਆ ਲੱਚਰਪੁਣੇ ਤੋਂ ਸਾਨੂੰ ਵਰਜਿਆ ਸੀ। ਪਰ ਅਸੀਂ ਕਹਿੰਦੇ ਮਹਾਰਾਜ ਕੀ ਕਰੀਏ, ਖਾਨਾ ਪੂਰਤੀ ਕਰਕੇ ਅਸੀਂ ਤੁਹਾਡਾ ਪ੍ਰਕਾਸ਼ ਵੀ ਕਰਾਉਣਾ, ਪਰ ਆਹ ਜੋ ਕੁਝ ਅਸੀਂ ਕਰਨੇ ਆ ਇਹ ਕੀਤੇ ਬਿਨਾਂ ਸਾਡਾ ਸਰਨਾ ਨਹੀਂ। ਨਾ ਡੀਜੇ ਲਾਏ ਬਿਨਾਂ ਸਾਡਾ ਸਰਨਾ ਹੈ, ਨਾ ਸ਼ਰਾਬਾਂ ਬਿਨਾਂ ਸਰਨਾ ਹੈ, ਤਾਂ ਨਾ ਮਾਸ ਬਿਨਾਂ ਸਰਨਾ ਹੈ। ਇੱਕ ਗੱਲ ਦੱਸੋ, ਜਿਨ੍ਹਾਂ ਗੁਰਸਿੱਖਾਂ ਦੇ ਵਿਆਹ ਦੇ ਵਿੱਚ ਸ਼ਰਾਬਾਂ ਆਦਿਕ ਨਸ਼ੇ ਨਹੀਂ ਵਰਤਾਏ ਜਾਂਦੇ, ਉਹਨਾਂ ਦੇ ਬੱਚਿਆਂ ਦੇ ਕਿਹੜਾ ਵਿਆਹ ਨਹੀਂ ਹੁੰਦੇ? ਸਗੋਂ ਵਧੀਆ ਹੁੰਦੇ ਆ ਭਾਈ, ਕੋਈ ਰੌਲਾ ਗੋਲਾ ਨਹੀਂ ਪੈਂਦਾ, ਕੋਈ ਲੜਾਈ ਝਗੜਾ ਨਹੀਂ ਹੁੰਦਾ। ਕਿਉਂਕਿ ਨਸ਼ਿਆਂ ਕਰਕੇ ਤਾਂ ਤੁਹਾਨੂੰ ਪਤਾ ਹੀ ਹੈ ਨਾ ਵੀ ਕਿੰਨੀਆਂ ਲੜਾਈਆਂ ਹੁੰਦੀਆਂ, ਵਿਆਹਾਂ ਵਿੱਚ ਗੋਲੀਆਂ ਤੱਕ ਚੱਲ ਜਾਂਦੀਆਂ, ਇੱਕ ਦੂਜੇ ਦੇ ਸਿਰ ਤੱਕ ਪਾੜ ਦਿੰਦੇ ਆ। ਕਿਉਂ ਨਾ ਇਹਨਾਂ ਚੀਜ਼ਾਂ ਵਿੱਚੋਂ ਆਪਾਂ ਨਿਕਲੀਏ। ਰਿਸ਼ਤੇਦਾਰਾਂ ਨੂੰ ਪਹਿਲੀ ਬੇਨਤੀ ਕਰੋ, ਭਾਈ ਮੈਂ ਆਪਣੇ ਬੱਚਿਆਂ ਦੇ ਵਿਆਹ ਵਿੱਚ ਨਸ਼ੇ ਨਹੀਂ ਵਰਤਾਉਣੇ, ਜਿਹਨੇ ਨਸ਼ਾ ਪੀਣਾ ਉਹ ਨਾ ਆਵੇ, ਆਪਦੇ ਘਰ ਬਹਿ ਕੇ ਪੀ ਲਵੇ। ਪਰ ਸਾਡੇ ਤੇ ਆ ਪਿੰਡਾਂ ਵਿੱਚ ਮੈਨੂੰ ਤੇ ਪਤਾ ਹੈ ਚਾਰ ਚਾਰ ਮਹੀਨੇ ਪਹਿਲਾਂ ਹੀ ਸ਼ਰਾਬਾਂ ਕੱਢਣ ਲੱਗ ਜਾਂਦੇ ਆ। ਦੱਸੋ ਭਾਈ, ਬੋਲ ਪਿਆ ਕਰੋ। ਹੁਣ ਇਹ ਨਾ ਕਹਿੰਦੇ ਵੀ ਗਿਆਨੀ ਜੀ ਰੋਜ਼ ਤਵੀ ਲਾਈ ਜਾਂਦੇ ਆ, ਮੈਂ ਸੱਚ ਬਿਆਨ ਕਰ ਰਿਹਾ। ਚਾਰ ਚਾਰ ਹੋਰ ਪ੍ਰਬੰਧ ਨਹੀਂ ਕਰਦੇ ਵੀ ਘਰ ਵਿੱਚ ਮਹਾਰਾਜ ਦਾ ਪ੍ਰਕਾਸ਼ ਕਿੱਦਾਂ ਕਰਾਉਣਾ ਹੈ, ਆਨੰਦ ਕਾਰਜ ਕਿੰਨੇ ਵਜੇ ਜਾ ਕੇ ਕਰਾਉਣੇ ਹੈ, ਆਨੰਦ ਕਾਰਜ ਦੀ ਮਰਜ਼ਾਦਾ ਕਿਵੇਂ ਨਿਭਾਉਣੀ ਹੈ। ਮੈਨੂੰ ਨਹੀਂ ਲੱਗਦਾ ਵੀ ਕਿਸੇ ਪਰਿਵਾਰ ਨੇ ਬਹਿ ਕੇ ਇਹ ਵਿਚਾਰ ਕੀਤੀ ਹੋਵੇਗੀ, ਕੋਈ ਬਿਰਲੇ ਹੀ ਪਰਿਵਾਰ ਹੋਏਗਾ, ਕੋਈ ਹਰਿਓ ਬੂਟ ਰਹੇ ਹੋਣੀ। ਜਿਵੇਂ ਕਹਿੰਦੇ ਵੀ ਸਾਰੇ ਜੰਗਲ ਨੂੰ ਅੱਗ ਲੱਗ ਗਈ, ਕੋਈ ਇੱਕ ਨਾ ਅੱਧਾ ਦਰਖਤ ਹੀ ਬਚਿਆ, ਭਾਈ ਅੱਗ ਲੱਗ ਗਈ ਸਾਰਿਆਂ ਨੂੰ, ਮਨਮਤ ਦੇ ਪ੍ਰਭਾਵ ਹੇਠ ਪੈ ਗਏ। ਬਾਕੀ ਸਾਰਾ ਰਾਏ ਮਸ਼ਵਰਾ ਬਹਿ ਕੇ ਕਰਦੇ ਆ ਵੀ ਕਿਹੜਾ ਗਾਉਣ ਵਾਲਾ ਬੁਲਾਉਣਾ ਹੈ, ਕੀ ਕੁਝ ਕਰਨਾ ਹੈ, ਕਿਵੇਂ ਸ਼ਰਾਬਾਂ ਵਰਤਾਉਣੀਆਂ ਨੇ। ਉਹਨਾਂ ਦੇ ਵੀ ਡਿਊਟੀ ਲਾਉਂਦੇ ਆ ਵੀ ਫਲਾਣਿਆਂ ਤੂੰ ਸ਼ਰਾਬ ਵਰਤਾਉਣੀ ਹੈ, ਤੂੰ ਆਹ ਕਰਨਾ ਤੇ ਤੂੰ ਆਹ ਕਰਨਾ। ਤੁਹਾਨੂੰ ਪਤਾ ਹੈ ਵੀ ਘੜੰਮ ਚੌਧਰੀ ਹੁੰਦੇ ਹੀ ਹੈ। ਉਹ ਮੈਂ ਵੇਖਿਆ ਬਹੁਤੇ ਵਿਆਹਾਂ ਵਿੱਚ ਜਾਣ ਦਾ ਮੌਕਾ ਮਿਲਦਾ, ਉਹ ਰਹਿਣਾ ਤਾਂ ਵਿੱਚ ਹੀ ਪੈਂਦਾ ਭਾਈ, ਜਾਣਾ ਵੀ ਪੈਂਦਾ। ਜਿਹੜੇ ਬੰਦੇ ਦੀ ਡਿਊਟੀ ਨਸ਼ੇ ਵਰਤਾਉਣ ਤੇ ਲਾਈ ਹੁੰਦੀ ਹੈ ਨਾ, ਉਹ ਐਂ ਸਮਝਦਾ ਜਿਵੇਂ ਮੈਂ ਬਹੁਤ ਵੱਡਾ ਕੋਈ ਮਹਾਨ ਕੰਮ ਕਰਦਾ ਹੋਵਾਂ। ਦੱਸਦਾ ਦੂਜਿਆਂ ਨੂੰ, ਕਹਿੰਦਾ ਮੇਰੇ ਕੋਲ ਹੀ ਸਾਰੇ ਪ੍ਰਬੰਧ ਨੇ। ਲੈ ਦੱਸੋ ਵੀ ਪ੍ਰਬੰਧ ਜਿਵੇਂ ਇਹਦੇ ਕੋਲ ਦਰਬਾਰ ਸਾਹਿਬ ਦਾ ਪ੍ਰਬੰਧ ਹੋਵੇ। ਕਿੱਡੀ ਸ਼ਰਮ ਦੀ ਗੱਲ। ਤਾਂ ਹੀ ਤੇ ਮੈਂ ਕਹਿਣਾ ਹੁੰਦਾ ਭਾਈ, ਲੋਕ ਮਾੜੇ ਕੰਮ ਦਾ ਵਾਹਿਗੁਰੂ ਮਾੜੇ ਕੰਮ ਦੀ ਸ਼ਰਮ ਨਹੀਂ ਮੰਨਦੇ, ਆਪਾਂ ਚੰਗੇ ਦੀ ਕਿਉਂ ਕਰੀਏ।
ਜਿਹੜੇ ਜੇ ਕੋਈ ਗੁਰਮਤਿ ਤੇ ਮਾਣ ਰੱਖ ਕੇ ਗੱਲ ਕਰੇ ਨਾ ਵੀ ਮੈਂ ਗੁਰਮਤਿ ਤੇ ਪਹਿਰਾ, ਲੋਕ ਕਹਿੰਦੇ ਹੰਕਾਰ ਕਰਦਾ, ਹੰਕਾਰ ਨਹੀਂ ਕਰਦਾ ਉਹ ਭਾਈ, ਉਹ, ਉਹ ਤੇ ਮਾਣ ਨਾਲ ਇਹ ਗੱਲ ਕਹਿ ਰਹੇ। ਲੋਕ ਤੇ ਮਾੜੇ ਕੰਮਾਂ ਤੇ ਮਾਣ ਕਰਦੇ, ਨਸ਼ੇ ਵਰਤਾਉਣ ਵਾਲੇ ਵੀ ਮਾਣ ਕਰਦੇ, ਨਸ਼ੇ ਪੀਣ ਵਾਲੇ ਵੀ ਮਾਣ ਕਰਦੇ। ਖੈਰ ਕਿ ਫਿਰ ਵਿਆਹ ਵਿੱਚ ਸਾਰੀਆਂ ਚੀਜ਼ਾਂ ਤੇ ਵਿਚਾਰ ਕੀਤੀ ਜਾਂਦੀ ਹੈ, ਪਰ ਇਹ ਵਿਚਾਰ ਨਹੀਂ ਕੀਤੀ ਜਾਂਦੀ ਆਪਾਂ ਗੁਰੂ ਦੀ ਮਰਜ਼ਾਦਾ ਕਿਵੇਂ ਨਿਭਾਉਣੀ, ਅਸੀਂ ਬੱਚਿਆਂ ਦੇ ਵਿਆਹ ਵਿੱਚ ਗੁਰਮਤਿ ਤੇ ਪਹਿਰਾ ਕਿਵੇਂ ਦੇਣਾ। ਮੈਂ ਹਮੇਸ਼ਾ ਇਸ ਨੁਕਤੇ ਤੇ ਵਿਚਾਰ ਕਰਦਾ ਹੁੰਨਾ ਕਿ ਉਂਝ ਤਾਂ ਕਹਿਣ ਨੂੰ ਅਸੀਂ ਸਾਰੇ ਗੁਰੂ ਦੇ ਪੱਕੇ ਸਿੱਖ ਹਾਂ, ਪਰ ਪਤਾ ਉਦੋਂ ਲੱਗਦਾ ਜਦੋਂ ਸਾਡੇ ਘਰ ਵਿੱਚ ਖੁਸ਼ੀ ਤੇ ਗਮੀ ਦਾ ਕਾਰਜ ਹੋਵੇ। ਕਿੰਨਾ ਕੁ ਅਸੀਂ ਮਰਜ਼ਾਦਾ ਤੇ ਪਹਿਰਾ ਦਿੰਦੇ ਹਾਂ। ਜਿਹੜਾ ਗੁਰਸਿੱਖ ਪਹਿਰਾ ਦੇਵੇ, ਕਹਿੰਦੇ ਇਹਨੇ ਕਿਹੜਾ ਵਿਆਹ ਕੀਤਾ, ਕਹਿੰਦੇ ਇਹਨੇ ਥੋੜ੍ਹੀ ਵਿਆਹ ਕੀਤਾ। ਵਿਆਹ ਤੇ ਗਾਜਿਆਂ ਬਾਜਿਆਂ ਨਾਲ ਹੁੰਦਾ, ਵਿਆਹ ਤੇ ਨਸ਼ਿਆਂ ਨਾਲ ਹੁੰਦਾ। ਉਹ ਨਸ਼ਿਆਂ ਤੋਂ ਬਿਨਾਂ ਕੋਈ ਵਿਆਹ ਥੋੜ੍ਹੀ ਹੁੰਦਾ। ਪਰ ਸਾਡੀ ਮਰਜ਼ਾਦਾ ਵਿੱਚ ਤੇ ਲਿਖਿਆ ਵੀ ਗੁਰੂ ਕਾ ਸਿੱਖ ਆਪਣੇ ਬੱਚਿਆਂ ਦੇ ਵਿਆਹ ਵਿੱਚ ਨਸ਼ੇ ਨਹੀਂ ਵਰਤਾਏਗਾ। ਪਰ ਕਿੰਨੇ ਕੁ ਪਰਿਵਾਰ ਨੇ ਜਿਨ੍ਹਾਂ ਨੇ ਨਸ਼ਿਆਂ ਤੋਂ ਬਿਨਾਂ ਬੱਚਿਆਂ ਦਾ ਵਿਆਹ ਕੀਤਾ ਹੋਵੇ। ਹਾਂ, ਬਾਕੀ ਦੇ ਕੰਮਾਂ ਨੂੰ ਕਹਿਣਗੇ ਖੱਟ ਘਰ 'ਚ ਹੋ ਜਾਵੇ, ਗੁਰਮਤਿ ਸਮਾਗਮ ਕਰਾਉਣਾ ਹੋਵੇ ਕਹਿੰਦੇ ਬਹੁਤਾ ਖਰਚਾ ਨਾ ਹੋਵੇ, ਪਰ ਸ਼ਰਾਬਾਂ ਜਿੰਨੀਆਂ ਮਰਜ਼ੀ ਮਹਿੰਗੀਆਂ ਮਹਿੰਗੀਆਂ ਹੋਣ। ਤੁਹਾਨੂੰ ਦੱਸਿਆ ਸੀ ਨਾ ਵੀ ਪਰਿਵਾਰ ਆਨੰਦ ਕਾਰਜ ਕਰਾਉਣ ਵਾਸਤੇ ਆਇਆ, ਲੜਕੀ ਵੀ ਕੈਨੇਡਾ ਵਿੱਚ ਪੱਕੀ, ਲੜਕਾ ਵੀ ਕੈਨੇਡਾ ਵਿੱਚ ਪੱਕਾ। ਆਨੰਦ ਕਾਰਜ ਕਰਾਉਣ ਵੇਲੇ ਗ੍ਰੰਥੀਆਂ ਨੂੰ ਪੰਜਾਹ ਰੁਪਈਏ ਨਹੀਂ ਰੱਖੇ ਤੇ ਹੁੱਬ ਕੇ ਰਿਸ਼ਤੇਦਾਰ ਦੱਸਦੇ ਐ, ਕਹਿੰਦੇ ਬਾਬਾ ਜੀ ਇਹ ਤੇ ਇੰਨੇ ਅਮੀਰ ਐ ਕਿ ਇੱਕ ਸ਼ਰਾਬ ਦੀ ਬੋਤਲ ਚਾਰ ਚਾਰ ਪੰਜ ਪੰਜ ਸੌ ਰੁਪਈਏ। ਤੁਹਾਨੂੰ ਵੱਧ ਪਤਾ ਹੋਏਗਾ, ਹੁਣ ਮੈਨੂੰ ਤੇ ਪਤਾ ਨਹੀਂ ਇਹਨਾਂ ਚੀਜ਼ਾਂ ਦਾ। ਹੁਣ ਤੁਸੀਂ ਇਹ ਨਾ ਕਹਿ ਦਿਓ ਵੀ ਗਿਆਨੀ ਜੀ ਕਿਹੜੀਆਂ ਗੱਲਾਂ ਕਰਨ ਲੱਗ ਪਏ, ਮੇਰੇ ਤੋਂ ਜਵਾਬ ਮੰਗਿਆ ਕਰੋ। ਮੈਂ ਕੱਲੀ ਕੱਲੀ ਗੱਲ ਦਾ ਜਵਾਬ ਦਿਆਂ। ਮੈਂ ਤਾਂ ਬੇਨਤੀ ਕਰ ਰਿਹਾ ਵੀ ਗੁਰੂ ਸਾਹਿਬਾਨਾਂ ਨੇ ਆਪਣੇ ਬੱਚਿਆਂ ਦੇ ਵਿਆਹ ਕਿਵੇਂ ਕੀਤੇ ਤੇ ਅਸੀਂ ਕਿਵੇਂ ਕਰ ਰਹੇ, ਅੰਤਰ ਕੀ ਹੈ? ਉਹ ਵਿਆਹ ਕਿਉਂ ਚੰਗੇ ਸਨ, ਉਹਨਾਂ ਵਿਆਹਾਂ ਵਿੱਚ ਖੁਸ਼ੀਆਂ ਕਿਉਂ ਸੀ ਤੇ ਸਾਡੀਆਂ ਖੁਸ਼ੀਆਂ ਕਿੱਥੇ ਗਵਾਚ ਗਈਆਂ। ਹੁਣ ਅਸੀਂ ਤੇ ਖੁਸ਼ੀਆਂ ਲੈਣੀਆਂ ਸੀ, ਪਹਿਲਾਂ ਅਸੀਂ ਸ਼ਰਾਬਾਂ ਪਿਆਉਂਦੇ ਹਾਂ, ਫਿਰ ਜਿਨ੍ਹਾਂ ਨੂੰ ਸ਼ਰਾਬਾਂ ਪਿਆਈਆਂ ਨੇ ਉਹਨਾਂ ਦਾ ਧਿਆਨ ਰੱਖਣਾ ਪੈਂਦਾ ਵੀ ਲੜਨਾ ਪੈਣ। ਤੁਹਾਨੂੰ ਪਤਾ ਹੈ ਨਾ, ਬਹੁਤੇ ਤਾਂ ਪਿੰਡਾਂ ਵਿੱਚ ਲੱਦ ਲੱਦ ਕੇ ਲਿਆਉਣੇ ਪੈਂਦੇ, ਗੱਡੀਆਂ ਵਿੱਚ ਲੱਦ ਲੱਦ ਕੇ ਲਿਆਉਣੇ ਪੈਂਦੇ ਆ, ਜਿਵੇਂ ਕੋਈ ਸਮਾਨ ਆਪਾਂ ਲੱਦ ਕੇ ਲਿਆਉਣੇ ਆ। ਤੁਹਾਨੂੰ ਪਤਾ ਹੈ ਕਈਆਂ ਦੀਆਂ ਦਸਤਾਰਾਂ ਲਹਿ ਜਾਂਦੀਆਂ ਨੇ, ਕਈਆਂ ਦੀ ਬੇਇੱਜ਼ਤੀ ਹੁੰਦੀ ਹੈ। ਤਾਂ ਹੀ ਤੇ ਮਹਾਰਾਜ ਨੇ ਕਿਹਾ ਵੀ ਝੂਠਾ ਮਦ ਮੂਲ ਨਾ ਪੀਚੇ ਚੇਕਾ ਪਾਰ ਵਸਾਏ। ਕਿਉਂ ਇੱਦਾਂ ਦੇ? ਹਾਂ, ਗੁਰਸਿੱਖ ਕਿਹੜਾ ਵਿਆਹ ਸਮਾਗਮਾਂ ਵਿੱਚ ਸ਼ਾਮਲ ਨਹੀਂ ਹੁੰਦੇ ਭਾਈ? ਅਸੀਂ ਕਿਹੜਾ, ਹਾਂ, ਖਾਣ ਵਾਲੀਆਂ ਚੀਜ਼ਾਂ ਹੋਰ ਬਹੁਤ ਨੇ, ਪੀਣ ਵਾਲੀਆਂ ਚੀਜ਼ਾਂ ਹੋਰ ਬਹੁਤ ਨੇ, ਜ਼ਰੂਰੀ ਥੋੜ੍ਹੀ ਹੈ ਵੀ ਸ਼ਰਾਬਾਂ ਪੀਣੀਆਂ ਨੇ, ਨਸ਼ੇ ਕਰਨੇ ਆ। ਹੁਣ ਜਿਹੜੀਆਂ ਭੈਣਾਂ ਆਪਣੇ ਪਤੀਆਂ ਨੂੰ ਨਾਲ ਲੈ ਕੇ ਵਿਆਹਾਂ ਵਿੱਚ ਜਾਂਦੀਆਂ ਤੇ ਜਿਹੜੇ ਨਸ਼ੇ ਕਰਦੇ ਆ ਉਹਨਾਂ ਨੂੰ ਤੇ ਬਿਪਤੀ ਇਸ ਲਈ ਰਹਿੰਦੀ ਹੈ ਵੀ ਕਿਤੇ ਲੜੀ ਨਾ ਪਵੇ।
ਕਿਤੇ ਮੇਰਾ ਵਿਆਹ ਵਿੱਚ ਹੀ ਨਾ ਰਹਿ ਜਾਵੇ। ਉਹ ਵਿਚਾਰੀਆਂ ਹੱਥ ਬੰਨ੍ਹਦੀਆਂ ਤੇ ਉਹ ਫਿਰ ਸ਼ਰਾਬ ਦੀ ਘੁੱਟ ਪੀ ਕੇ ਖਿੰਡਾਉਂਦੇ ਆ, ਕਹਿੰਦੇ ਮੈਂ ਤੇ ਐਂ ਕਰ ਦਿਆਂਗਾ, ਐਂ ਕਰ ਦਿਆਂ। ਮੈਂ ਤਾਂ ਬੇਨਤੀ ਕਰਦਾ, ਗੁਰੂ ਕੇ ਸਿੱਖੋ, ਬੱਚਿਆਂ ਦੇ ਵਿਆਹ ਕਰੋ, ਖੁਸ਼ੀਆਂ ਮਨਾਓ, ਪਰ ਗੁਰਮਤਿ ਦੀ ਰੋਸ਼ਨੀ ਵਿੱਚ ਕਰੋ, ਸਾਦੇ ਢੰਗ ਨਾਲ ਕਰੋ। ਬੱਚਿਆਂ ਦੇ ਵਿਆਹਾਂ ਤੇ ਸ਼ਰਾਬਾਂ ਆਦਿਕ ਨਸ਼ੇ ਨਾ ਵਰਤਾਓ, ਇਹ ਗੁਰੂ ਦੀ ਮੱਤ ਨਹੀਂ। ਖੈਰ ਕਵੀ ਜੀ ਜ਼ਿਕਰ ਕਰਦੇ ਐ ਕਿ ਗੁਰੂ ਅਰਜਨ ਸਾਹਿਬ ਜੀ ਅੰਮ੍ਰਿਤ ਵੇਲੇ ਜਾਗੇ ਐ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਉੱਠ ਕਰਕੇ ਨਿਤਨੇਮ ਕਰਦੇ ਐ, ਬਾਣੀ ਪੜ੍ਹਦੇ ਐ, ਤੇ ਗੁਰੂ ਕੇ ਰਬਾਬੀ ਸਿੰਘ ਜਿਹੜੇ ਐ ਉਹ ਗੁਰਬਾਣੀ ਦਾ ਕੀਰਤਨ ਕਰਨ ਲੱਗੇ।
ਛਤਰ ਸੁਖਦ ਗਾਇ ਗੁਰ ਸ਼ਬਦ ਰਾਗ।
ਕਵੀ ਜੀ ਕਹਿੰਦੇ, ਜਿਨ੍ਹਾਂ ਸ਼ਬਦਾਂ ਨੂੰ ਸੁਣ ਕੇ ਗੁਰਸਿੱਖਾਂ ਨੂੰ ਆਨੰਦ ਪ੍ਰਾਪਤ ਹੋਣਾ ਸੀ, ਜਿਸ ਗੁਰਬਾਣੀ ਨੂੰ ਸੁਣ ਕੇ ਸਿੱਖਾਂ ਦੇ ਚਿਹਰੇ ਖਿੜਨੇ ਸੀ, ਤੇ ਗੁਰੂ ਕੇ ਰਬਾਬੀਆਂ ਨੇ ਉਹਨਾਂ ਸ਼ਬਦਾਂ ਨੂੰ ਰਾਗਾਂ ਵਿੱਚ ਗਾਇਆ। ਬਸ ਕੋਈ ਬਿਰਲਾ ਪਰਿਵਾਰ ਹੈ ਜਿਹੜਾ ਆਪਣੇ ਬੱਚਿਆਂ ਦੇ ਵਿਆਹ ਤੇ ਵੀ ਗੁਰਮਤਿ ਸਮਾਗਮ ਕਰਾਉਂਦਾ। ਚਲੋ ਹੁਣ ਥੋੜ੍ਹਾ ਜਿਹਾ ਬਦਲ ਗਿਆ, ਵਿੱਚ ਕਈ ਪਰਿਵਾਰ ਇੱਦਾਂ ਦੇ ਹੈ ਜਿਹੜੇ ਆਪਣੇ ਬੱਚਿਆਂ ਦੀਆਂ ਬਰਾਤਾਂ ਵਿੱਚ ਢਾਡੀਆਂ ਨੂੰ ਲੈ ਕੇ ਜਾਂਦੇ, ਰਾਗੀ ਸਿੰਘਾਂ ਤੋਂ ਕੀਰਤਨ ਕਰਵਾਇਆ ਜਾਂਦਾ ਹੈ, ਗੱਤਕਾ ਜਿਹੜਾ ਉਹ ਖੇਡਿਆ ਜਾਂਦਾ ਹੈ। ਇਹ ਸਾਡਾ ਸੱਭਿਆਚਾਰ ਸੀ। ਉੱਥੇ ਦੱਸਿਆ ਜਾਂਦਾ ਵੀ ਅਸੀਂ ਕਿਵੇਂ ਗੁਰਮਤਿ ਅਨੁਸਾਰ ਆਪਣੇ ਬੱਚਿਆਂ ਦੇ ਵਿਆਹ ਕਰਨੇ ਹੈ। ਖੈਰ ਕਵੀ ਜੀ ਕਹਿੰਦੇ, ਕੰਨਾਂ ਨੂੰ ਸੁੱਖ ਦੇਣ ਵਾਲੇ ਜਿਹੜੇ ਸ਼ਬਦ ਨੇ ਉਹਨਾਂ ਨੂੰ ਰਾਗਾਂ ਵਿੱਚ ਗਾਉਣ ਲੱਗੇ।
ਸਿੱਖਾ ਸੁਨਤ ਪ੍ਰੇਮ ਕਰ ਮਹਿੰਦ ਭਾਗ।
ਜੇ ਗੁਰੂ ਕੇ ਰਬਾਬੀ ਅੰਦਰੋਂ ਜੁੜ ਕੇ ਗੁਰਬਾਣੀ ਦਾ ਕੀਰਤਨ ਕਰਦੇ ਐ, ਰਾਗਾਂ ਵਿੱਚ ਸ਼ਬਦ ਗਾਇਨ ਕੀਤੇ ਜਾਂਦੇ ਐ, ਤਾਂ ਬਰਾਤ ਵਿੱਚ ਸ਼ਾਮਲ ਹੋਣ ਵਾਲੀਆਂ ਜਿਹੜੀਆਂ ਸੰਗਤਾਂ ਨੇ ਨਾ, ਜਿਹੜੇ ਰਿਸ਼ਤੇਦਾਰ ਨੇ, ਜਿਹੜੇ ਗੁਰੂ ਕੇ ਸਿੱਖ ਨੇ, ਉਹ ਵੀ ਬੜੇ ਪ੍ਰੇਮ ਦੇ ਨਾਲ ਗੁਰਬਾਣੀ ਦਾ ਕੀਰਤਨ ਸੁਣਦੇ। ਹੁਣ ਪਹਿਲੀ ਗੱਲ ਤੇ ਕੋਈ ਕੀਰਤਨ ਕਰਾਉਂਦਾ ਨਹੀਂ ਵਿਆਹਾਂ ਦੇ ਵਿੱਚ, ਢਾਡੀ ਕਵੀਸ਼ਰ ਲਾਉਂਦਾ ਨਹੀਂ, ਜੇ ਲਾ ਵੀ ਲੈਣ ਤਾਂ ਲੋਕ ਬਹਿ ਕੇ ਨਹੀਂ ਸੁਣਦੇ, ਕਹਿੰਦੇ ਆਹ ਕਿਹੜੀ ਗੱਲ ਹੋ ਗਈ ਜੀ, ਵਿਆਹ ਵਿੱਚ ਢਾਡੀ ਲਾ ਦਿੱਤੀ, ਵਿਆਹ ਵਿੱਚ ਰਾਗੀ ਲਾ ਦਿੱਤੇ। ਵਿਆਹ ਵਿੱਚ ਤੇ ਗਾਣੇ ਚੱਲਣੇ ਸੀ, ਵਿਆਹ ਵਿੱਚ ਤਾਂ ਗਾਇਕਾਂ ਨੂੰ ਲਿਆ ਕੇ ਲਾਉਣਾ ਸੀ, ਭਾਵੇਂ ਦਸ ਲੱਖ ਮੰਗ ਲੈਂਦਾ ਕੋਈ ਗੱਲ ਨਹੀਂ, ਇਹਨਾਂ ਨੂੰ ਕਿੱਥੇ ਲਿਆ ਕੇ ਲਾ ਦਿੱਤਾ। ਇਹਨਾਂ ਨੂੰ ਤੇ ਤੁਹਾਨੂੰ ਪਤਾ ਹੈ ਭੋਗਾਂ ਵਗੈਰਾ ਤੇ ਲਾਇਆ ਜਾਂਦਾ। ਇਹ ਤੇ ਹੈ ਨਾ ਵੀ ਅਸੀਂ ਤੇ ਕਹਿਣਾ ਵੀ ਰਾਗੀ ਢਾਡੀ ਜਾਂ ਕਥਾ ਕੀਰਤਨ ਤੇ ਕੇਵਲ ਮਰਗ ਦੇ ਸਮੇਂ ਤੇ ਹੁੰਦੀ ਹੈ, ਅਸੀਂ ਸਮਝੇ ਨਹੀਂ ਤੇ ਹਰ ਸਮੇਂ ਖੁਸ਼ੀ ਗਮੀ ਅਸੀਂ ਤੇ ਗੁਰਬਾਣੀ ਨਾਲ ਜੁੜਨਾ। ਖੈਰ ਜਿੱਥੇ ਗੁਰੂ ਕੇ ਰਬਾਬੀ ਸਿੰਘ ਗੁਰਬਾਣੀ ਦਾ ਕੀਰਤਨ ਕਰਦੇ ਐ ਤੇ ਸੰਗਤਾਂ ਬੜੇ ਪ੍ਰੇਮ ਦੇ ਨਾਲ ਬਹਿ ਕੇ ਕੀਰਤਨ ਸਰਵਨ ਕਰਦੀਆਂ ਨੇ।
ਇਸਨਾਨ ਆਦਿ ਸਭ ਸੌਚ ਕੀਨ।
ਹੁਣ ਜਿੰਨੇ ਵੀ ਗੁਰੂ ਕੇ ਸਿੱਖ ਬਰਾਤ ਵਿੱਚ ਸ਼ਾਮਲ ਹੋਏ ਹਨ, ਸਾਰਿਆਂ ਨੇ ਅੰਮ੍ਰਿਤ ਵੇਲੇ ਉੱਠ ਕਰਕੇ ਇਸ਼ਨਾਨ ਕੀਤਾ।
ਨਰ ਉਠੈ ਸਕਲ ਮਤ ਨਾਮ ਭੀਨਾ।
ਕਿਉਂਕਿ ਜਿਨ੍ਹਾਂ ਗੁਰਸਿੱਖਾਂ ਦਾ ਮਨ ਨਾਮ ਵਿੱਚ ਭਿੱਜਿਆ ਸੀ, ਬਾਣੀ ਦੇ ਰਸੀਏ ਸਨ, ਉਹ ਅੰਮ੍ਰਿਤ ਵੇਲੇ ਉੱਠ ਗਏ। ਜਿਨ੍ਹਾਂ ਨੇ ਰਸ ਲੈਣਾ ਸੀ ਉਹ ਜਾਗ ਗਏ, ਕਿਉਂਕਿ ਗੁਰਸਿੱਖ ਜੋਗੀ ਜਾਗਦੇ, ਅੰਮ੍ਰਿਤ ਵੇਲੇ ਗੁਰੂ ਕੇ ਸਿੱਖ ਜਾਗਦੇ ਹੈ, ਜਿਨ੍ਹਾਂ ਦੇ ਅੰਦਰ ਗੁਰਬਾਣੀ ਪ੍ਰਤੀ ਪਿਆਰ ਹੈ।
ਧੰਨ ਧੰਨ ਸਤਿਗੁਰੂ ਭਨਤ ਬੈਨ।
ਹੁਣ ਜਿਹੜਾ ਗੁਰਸਿੱਖ ਇਸ ਵਿਆਹ ਦੇ ਵਿੱਚ ਸ਼ਾਮਲ ਹੋਇਆ ਨਾ, ਉਹੀ ਆਪਣੀ ਰਸਨਾ ਤੋਂ ਇਹ ਗੱਲ ਕਹਿ ਰਿਹਾ ਹੈ ਕਿ ਗੁਰੂ ਅਰਜਨ ਸਾਹਿਬ ਜੀ ਧੰਨ ਹਨ, ਜਿਨ੍ਹਾਂ ਨੇ ਆਪਣੇ ਪੁੱਤਰ ਦਾ ਵਿਆਹ ਜਿਹੜਾ ਹੈ ਉਹ ਗੁਰੂ ਦੀ ਮੱਤ ਮੁਤਾਬਕ ਕੀਤਾ ਹੈ।
ਸਤ ਨਾਮ ਸਰਵਣ ਸੁਨ ਹੋਤ ਚੈਨ।
ਕਿਉਂਕਿ ਗੁਰੂ ਕੇ ਸਿੱਖਾਂ ਦੇ ਮਨ ਨੂੰ ਉਦੋਂ ਹੀ ਚੈਨ, ਉਦੋਂ ਹੀ ਆਨੰਦ ਪ੍ਰਾਪਤ ਹੁੰਦਾ ਹੈ ਜਦੋਂ ਉਹ ਆਪਣੀ ਰਸਨਾ ਤੋਂ ਨਾਮ ਜਪਦੇ ਹੈ, ਜਦੋਂ ਉਹਨਾਂ ਦੇ ਕੰਨਾਂ ਵਿੱਚ ਗੁਰਬਾਣੀ ਦੇ ਸ਼ਬਦ ਪੈਂਦੇ ਨੇ।
ਪੁਨ ਬਜੇ ਬਾਜ ਬਿਖ ਪ੍ਰਤਕਾਲ।
ਕਵੀ ਜੀ ਕਹਿੰਦੇ ਉਦੋਂ ਬਾਅਦ ਜਿਹੜੇ ਖੁਸ਼ੀ ਦੇ ਵਾਜੇ ਹੈ ਨਾ, ਉਹ ਵੱਜਣ ਲੱਗੇ।
ਸਭ ਥੀਏ ਤਿਆਰ ਔਰ ਮੁਦ ਬਿਜ਼ਾਲ।
ਹੁਣ ਸਾਰੇ ਗੁਰਸਿੱਖ ਬੜੇ ਚਾਅ ਦੇ ਨਾਲ ਤਿਆਰ ਹੁੰਦੇ ਐ, ਕਿਉਂਕਿ ਸਾਰਿਆਂ ਦੇ ਹਿਰਦੇ ਵਿੱਚ ਬੜੀ ਪ੍ਰਸੰਨਤਾ ਹੈ।
ਆਸਾ ਬਾਰ ਪਾਇ ਸਭ ਸਜਤ ਜਾਨ।
ਤੇ ਗੁਰੂ ਕੇ ਸਿੱਖ ਅੰਮ੍ਰਿਤ ਵੇਲੇ ਉੱਠੇ ਐ, ਉੱਠ ਕਰਕੇ ਸਾਰਿਆਂ ਨੇ ਇਸ਼ਨਾਨ ਕੀਤਾ, ਨਿਤਨੇਮ ਕੀਤਾ, ਬਾਣੀ ਪੜ੍ਹੀ ਤੇ ਸਾਰੇ ਤਿਆਰ ਹੋ ਕੇ ਰਥਾਂ ਤੇ ਘੋੜਿਆਂ ਤੇ ਸਵਾਰ ਹੋ ਗਏ।
ਬੜ ਉਠਿਓ ਸ਼ਬਦ ਨਾ ਸੁਨਿਆ ਕਾਨ।
ਕਵੀ ਜੀ ਕਹਿੰਦੇ ਸੰਗਤ ਦੀ ਇੰਨੀ ਜ਼ਿਆਦਾ ਭੀੜ ਸੀ, ਇੰਜ ਲੱਗਦਾ ਸੀ ਜਿਵੇਂ ਕੰਨਾਂ ਨਾਲ ਕੁਝ ਸੁਣਾਈ ਨਹੀਂ ਦਿੰਦਾ।
ਦਿਨ ਚੜ੍ਹੈ ਚਲਤ ਹਿਮਰੁਤ ਮਹਾਨ।
ਕਵੀ ਜੀ ਕਹਿੰਦੇ ਭਾਵੇਂ ਸੀਤ ਰੁੱਤ ਸੀ, ਭਾਵ ਸਰਦੀ ਦਾ ਸਮਾਂ ਸੀ। ਤੁਸੀਂ ਵੇਖੋ, ਅਸੀਂ ਤਾਂ ਸਿਆਲਾਂ ਵਿੱਚ ਦੋ ਦੋ ਤਿੰਨ ਤਿੰਨ ਵਜੇ ਬਰਾਤਾਂ ਆਉਂਦੀਆਂ, ਕਈ ਵਾਰ ਰਾਗੀ ਸਿੰਘ ਉਡੀਕਦੇ ਰਹਿੰਦੇ ਆ, ਪਰ ਸਤਿਗੁਰਾਂ ਨੂੰ ਸਮੇਂ ਦੀ ਕਦਰ ਸੀ।
ਉਹ ਸਮੇਂ ਦੀ ਕਦਰ ਜਾਣਦੇ ਸਨ, ਇਸ ਕਰਕੇ ਦਿਨ ਦੇ ਚੜ੍ਹਾਅ ਦੇ ਨਾਲ ਹੀ ਚੱਲ ਪਏ।
ਨਹਾ ਲੱਗੈ ਸੀਤ ਹੋਏ ਤੇਜ ਭਾਨ।
ਪਰ ਕਵੀ ਜੀ ਕਹਿੰਦੇ ਠੰਡ ਇਸ ਕਰਕੇ ਨਹੀਂ ਸੀ ਲੱਗਦੀ ਕਿਉਂਕਿ ਜਿਹੜਾ ਸੂਰਜ ਚੜ੍ਹਿਆ ਸੀ।
ਜਦਨਾ ਤੁਰੰਗ ਅਰ ਬਹਿਲ ਜਾਲ।
ਤੁਰੰਗ ਕਹਿੰਦੇ ਘੋੜਿਆਂ ਨੂੰ, ਹਾਥੀ ਘੋੜੇ ਆਦਿਕ ਜਿਹੜੇ ਹੈ ਨਾ, ਉਹਨਾਂ ਤੇ ਸਵਾਰ ਹੋ ਕੇ ਚੱਲ ਪਏ।
ਵੱਡਾ ਧੂਲ ਉਠਤ ਵਾਹਨ ਚੱਲੰਤਾ।
ਕਵੀ ਜੀ ਕਹਿੰਦੇ ਇੰਨੇ ਜ਼ਿਆਦੇ ਰਥ, ਇੰਨੇ ਜ਼ਿਆਦੇ ਹਾਥੀ ਘੋੜੇ ਚੱਲਦੇ ਐ, ਜਿਨ੍ਹਾਂ ਕਰਕੇ ਬੜੀ ਧੂੜ ਉੱਡਦੀ ਪਈ ਸੀ।
ਘਨ ਸੁਤਰ ਗਵਨ ਭਾਰਨ ਉਠੰਤਾ।
ਕਿਉਂਕਿ ਜਿਹੜੇ ਘੋੜੇ ਸਨ ਜਾਂ ਜਿਹੜੇ ਰਥ ਸੀ ਨਾ, ਉਹ ਸਾਰੇ ਬਰਾਤੀਆਂ ਦਾ ਭਾਰ ਚੁੱਕਦੇ ਸੀ।
ਗਨ ਆਏ ਜੋ ਮੰਗਤ ਪੰਥ ਵੀਚਾ।
ਹੁਣ ਕੁਦਰਤੀ ਗੱਲ ਹੈ, ਜਦੋਂ ਅਸੀਂ ਆਪਣੇ ਬੱਚਿਆਂ ਦੇ ਵਿਆਹ ਕਰਨੇ ਆ ਨਾ, ਤਾਂ ਕੁਝ ਲੋਕ ਉਹਨਾਂ ਵਿਆਹਾਂ ਵਿੱਚ ਆ ਕੇ ਸਾਡੇ ਤੋਂ ਖੁਸ਼ੀਆਂ ਮੰਗਦੇ ਵੀ ਸਾਨੂੰ ਕੋਈ ਦਾਨ ਪੁੰਨ ਕਰੋ। ਤੇ ਗੁਰੂ ਅਰਜਨ ਸਾਹਿਬ ਜੀ ਨੇ ਬੜਾ ਧਿਆਨ ਰੱਖਿਆ ਵੀ ਰਸਤੇ ਵਿੱਚ ਜਿਹੜਾ ਵੀ ਕੋਈ ਆਉਂਦਾ ਸੀ ਤੇ ਗੁਰੂ ਅਰਜਨ ਸਾਹਿਬ ਜੀ ਆਪਣੇ ਪੁੱਤਰ ਦੀ ਵਿਆਹ ਦੀ ਖੁਸ਼ੀ ਵਿੱਚ ਹਰੇਕ ਲੋੜਵੰਦ ਨੂੰ ਧਨ ਦਿੰਦੇ ਸਨ।
ਸਭ ਲਹਾਂ ਦਰਬ ਹੋਏ ਊਚ ਨੀਚ।
ਤੇ ਸਤਿਗੁਰਾਂ ਨੇ ਕਿਸੇ ਨਾਲ ਵਿਤਕਰਾ ਨਹੀਂ ਕੀਤਾ, ਭਾਵੇਂ ਕੋਈ ਉੱਚਾ ਸੀ ਭਾਵੇਂ ਨੀਵਾਂ ਸੀ, ਸਾਰਿਆਂ ਨੂੰ ਇੱਕ ਸਮਾਨ ਜਾਣਦਿਆਂ ਹੋਇਆਂ ਸਾਰਿਆਂ ਨੂੰ ਬਹੁਤ ਸਾਰਾ ਧਨ ਦਿੱਤਾ।
ਜਸ ਭਨਤ ਗ੍ਰਾਮ ਜੇ ਰਾਹ ਮਾਹੀ।
ਕਵੀ ਜੀ ਜ਼ਿਕਰ ਕਰਦੇ ਆ ਵੀ ਜਿਹੜੇ ਜਿਹੜੇ ਨਗਰ, ਜਿਹੜੇ ਜਿਹੜੇ ਪਿੰਡ ਰਸਤੇ ਵਿੱਚ ਆਏ, ਜਦੋਂ ਉਹਨਾਂ ਪਿੰਡਾਂ ਵਿੱਚੋਂ ਬਰਾਤ ਲੰਘਦੀ ਸੀ ਤਾਂ ਉਹ ਗੁਰੂ ਅਰਜਨ ਸਾਹਿਬ ਜੀ ਵੱਲ ਵੇਖ ਕਰਕੇ ਬੜੀ ਸ਼ਲਾਘਾ ਕਰਦੇ ਸਨ।
ਢਿਗ ਆਏ ਜਾਂਚ ਹਟ ਛੂਛ ਨਾਹੀ।
ਸੂਸੇ ਦਾ ਅਰਥ ਹੁੰਦਾ ਖਾਲੀ, ਜਿਵੇਂ ਬਾਣੀ ਵਿੱਚ ਜ਼ਿਕਰ ਆਉਂਦਾ ਨਾ, ਕਹੋ ਕਬੀਰ ਸੂਸਾ ਘਟ ਬੋਲੇ, ਭਾਵ ਜਿਹੜਾ ਖਾਲੀ ਹੋਵੇ ਅੰਦਰੋਂ। ਹੁਣ ਜਿਹੜਾ ਵੀ ਗੁਰੂ ਅਰਜਨ ਸਾਹਿਬ ਜੀ ਦੇ ਚਰਨਾਂ ਵਿੱਚ ਆਉਂਦਾ ਹੈ, ਜਿਨ੍ਹਾਂ ਵੀ ਸੰਗਤਾਂ ਨੇ ਗੁਰੂ ਅਰਜਨ ਸਾਹਿਬ ਜੀ ਦੇ ਦੀਦਾਰ ਕੀਤੇ ਹੈ, ਤੇ ਸਤਿਗੁਰਾਂ ਨੇ ਉਹਨਾਂ ਦੀਆਂ ਝੋਲੀਆਂ ਵੀ ਖੁਸ਼ੀਆਂ ਨਾਲ ਭਰ ਕੇ ਭੇਜੀਆਂ। ਕੋਈ ਵੀ ਗੁਰੂ ਦੇ ਚਰਨਾਂ ਵਿੱਚੋਂ ਖਾਲੀ ਨਹੀਂ ਗਿਆ। ਸੱਚ ਜਾਣਿਓ, ਅੱਜ ਵੀ ਜਦੋਂ ਅਸੀਂ ਭਾਵਨਾ ਨਾਲ ਗੁਰੂ ਦੇ ਦਰ ਤੇ ਆਉਂਦੇ ਹਾਂ ਤਾਂ ਸੱਚੇ ਪਾਤਸ਼ਾਹ ਜੀ ਸਾਡੀਆਂ ਝੋਲੀਆਂ ਭਰ ਕੇ ਸਾਨੂੰ ਬਖਸ਼ਿਸ਼ਾਂ ਦੇ ਕੇ ਨਿਵਾਜਦੇ ਹੈ। ਕੋਈ ਵੀ ਗੁਰੂ ਨਾਨਕ ਸਾਹਿਬ ਜੀ ਦੇ ਘਰ ਵਿੱਚੋਂ ਕੋਈ ਵੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਦਰ ਤੋਂ ਖਾਲੀ ਨਹੀਂ ਜਾਂਦਾ, ਪਰ ਜਿਹੋ ਜਿਹੀ ਕਿਸੇ ਦੀ ਭਾਵਨਾ ਹੁੰਦੀ ਹੈ, ਉਹੋ ਜਿਹੀ ਦਾਤ ਉਹਨੂੰ ਗੁਰੂ ਦੇ ਦਰ ਤੋਂ ਪ੍ਰਾਪਤ ਹੋ ਜਾਂਦੀ ਹੈ। ਕਿਉਂਕਿ ਜਿਤੜੇ ਫਲ ਮਨ ਵਾਸੀਐ, ਤਿਤੜੇ ਸਤਿਗੁਰ ਪਾਸ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰਾ ਸਭ ਕਿਸ ਹੈ, ਜਿਸ ਦੇਹਿ ਸੋ ਪਾਵੇ। ਅੱਜ ਵੀ ਭਾਵਨਾ ਵਾਲੇ ਗੁਰਸਿੱਖਾਂ ਦੀਆਂ ਝੋਲੀਆਂ ਜਿਹੜੀਆਂ ਨੇ, ਉਹ ਗੁਰੂ ਦੇ ਦਰ ਤੋਂ ਭਰੀਆਂ ਜਾਂਦੀਆਂ ਨੇ। ਇਸ ਤਰ੍ਹਾਂ ਗੁਰੂ ਅਰਜਨ ਸਾਹਿਬ ਜੀ ਗੁਰਮਤਿ ਦੀ ਰੋਸ਼ਨੀ ਵਿੱਚ ਸਤਿਗੁਰਾਂ ਦੇ ਦਰ ਘਰ ਵਿੱਚ ਅਰਦਾਸ ਕਰਕੇ ਆਪਣੇ ਪੁੱਤਰ ਦੇ ਆਨੰਦ ਕਾਰਜ ਕਰਾਉਣ ਵਾਸਤੇ, ਆਪਣੇ ਪੁੱਤਰ ਨੂੰ ਵਿਆਹੁਣ ਵਾਸਤੇ ਗਏ ਹੈ। ਆਓ ਅਗਲਾ ਜਿਹੜਾ ਪ੍ਰਸੰਗ ਹੈ, ਆਪ ਜੀ ਨੇ ਕੱਲ੍ਹ ਦੇ ਦੀਵਾਨਾਂ ਵਿੱਚ ਸਮੇਂ ਸਿਰ ਪਹੁੰਚ ਕੇ ਸਰਵਣ ਕਰਨਾ ਹੈ, ਪਰ ਬਹੁਤ ਕੁਝ ਸਾਡੇ ਲਈ ਸਿੱਖਣ ਦੇ ਲਈ, ਠੀਕ ਹੈ, ਕਈ ਗੱਲਾਂ ਸਾਡੇ ਵੀ ਸਮਝ ਵਿੱਚ ਨਹੀਂ ਪੈਂਦੀਆਂ, ਸ਼ਾਇਦ ਤੁਹਾਡੀ ਵੀ ਸਮਝ ਵਿੱਚ ਨਾ ਆਉਂਦੀਆਂ ਹੋਣ। ਘੱਟੋ ਘੱਟ ਆਪਾਂ ਇੰਨੀ ਸਿੱਖ ਲਈਏ ਕਿ ਗੁਰੂ ਅਰਜਨ ਸਾਹਿਬ ਜੀ ਨੇ ਕਿਵੇਂ ਸਾਦੇ ਢੰਗ ਨਾਲ ਆਪਣੇ ਪੁੱਤਰ ਦਾ ਵਿਆਹ ਕੀਤਾ, ਕਿਵੇਂ ਆਪਣੇ ਪੁੱਤਰ ਦੇ ਵਿਆਹ ਵਿੱਚ ਗੁਰਮਤਿ ਤੇ ਪਹਿਰਾ ਦਿੱਤਾ, ਕਿਵੇਂ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਕੇ ਆਪਣੇ ਪੁੱਤਰ ਦੇ ਵਿਆਹ ਦਾ ਜਿਹੜਾ ਕਾਰਜ ਸੀ ਆਰੰਭ ਕੀਤਾ। ਜੇ ਉਸੇ ਤਰ੍ਹਾਂ ਅਸੀਂ ਆਪਣੇ ਬੱਚਿਆਂ ਦੇ ਵਿਆਹ ਕਰਾਂਗੇ, ਸੱਚ ਜਾਣਿਓ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਵਾਲੀ ਜਿਹੜੀ ਗੱਲ ਹੈ ਉਹ ਸਾਡੇ ਜੀਵਨ ਵਿੱਚ ਵਾਪਰੇਗੀ। ਆਓ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹੋਈਆਂ ਬੇਅੰਤ ਭੁੱਲਾਂ ਦੀ ਗੁਰੂ ਅਤੇ ਗੁਰੂ ਕੀ ਸੰਗਤ ਮਾਫੀ ਬਖਸ਼ੇ। ਆਪ ਜੀ ਨੇ ਇਸੇ ਤਰ੍ਹਾਂ ਅਸੀਸਾਂ ਪਿਆਰ ਬਖਸ਼ਦੇ ਰਹਿਣਾ, ਕਿਉਂਕਿ ਤੁਹਾਨੂੰ ਪਤਾ ਹੈ ਬਹੁਤ ਸਾਰੇ ਉਹ ਲੋਕ ਹੈ ਜਿਹੜੇ ਸਾਡਾ ਮਨੋਬਲ ਡੇਗਣਾ ਚਾਹੁੰਦੇ ਆ, ਸਾਨੂੰ ਤੋੜਨਾ ਚਾਹੁੰਦੇ ਹੈ, ਪਰ ਜੇ ਤੁਹਾਡਾ ਪਿਆਰ ਮਿਲਦਾ ਰਹੇ। ਕੱਲ੍ਹ ਜਦੋਂ ਮੈਂ ਸ਼ਾਮ ਦੀ ਕਥਾ ਕਰਕੇ ਦਰਬਾਰ ਸਾਹਿਬ ਤੋਂ ਬਾਹਰ ਗਿਆ ਤਾਂ ਕਈ ਮੈਨੂੰ ਮਾਈਆਂ ਬੀਬੀਆਂ ਮਿਲੀਆਂ ਸਿਆਣੀ ਉਮਰ ਦੀਆਂ, ਕਹਿੰਦੇ ਭਾਈ ਸਾਹਿਬ ਤੁਸੀਂ ਬੜਾ ਗਰਮ ਪ੍ਰਚਾਰ ਕਰਦੇ ਹੋ, ਪਰ ਬਿਲਕੁਲ ਤੁਹਾਡਾ ਪ੍ਰਚਾਰ ਸਹੀ ਹੈ, ਜੋ ਕੁਝ ਸਮਾਜ ਵਿੱਚ ਹੋ ਰਿਹਾ ਹੈ ਉਹ ਤੁਸੀਂ ਸੀਸਾ ਦਿਖਾਇਆ ਹੈ, ਤੁਸੀਂ ਚੜ੍ਹਦੀ ਕਲਾ ਨਾਲ ਪ੍ਰਚਾਰ ਕਰੋ, ਮਹਾਰਾਜ ਤੁਹਾਡੇ ਤੇ ਹੋਰ ਕਿਰਪਾ ਕਰਨ। ਮੈਂ ਆਖਿਆ ਮਾਂ ਜੀ, ਜਿੰਨਾ ਟਾਈਮ ਤੁਹਾਡੇ ਵਰਗੀਆਂ ਮਾਵਾਂ ਦਾ ਅਸੀਸ ਹੈ ਨਾ, ਓਨਾ ਟਾਈਮ ਚੜ੍ਹਦੀ ਕਲਾ ਰਹੇਗੀ। ਤੁਹਾਡੀਆਂ ਅਸੀਸਾਂ, ਤੁਹਾਡਾ ਪਿਆਰ ਇਸੇ ਤਰ੍ਹਾਂ ਮੈਨੂੰ ਮਿਲਦਾ ਰਹੇ। ਆਓ ਆਪ ਜੀ ਇਸੇ ਤਰ੍ਹਾਂ ਸਾਹਿਬਾਂ ਦੀ ਪਾਵਨ ਗੋਦ ਵਿੱਚ ਬੈਠ ਕਰਕੇ ਸਤਿਕਾਰਯੋਗ ਰਾਗੀ ਜਥਾ ਭਾਈ ਮਨਵੀਰ ਸਿੰਘ ਜੀ, ਭਾਈ ਅਮਰਜੀਤ ਸਿੰਘ ਜੀ, ਸਾਰੇ ਜਿਹੜੇ ਪਿਆਰ ਵਾਲੇ ਗੁਰਸਿੱਖ ਹੈ, ਉਹਨਾਂ ਦੇ ਕੋਲੋਂ ਗੁਰਬਾਣੀ ਕੀਰਤਨ ਸਰਵਣ ਕਰੋ ਜੀ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।